ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੇਰੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਉਹ ਮੇਰਾ ਬੱਚਾ ਜਿਹੜਾ ਹੈ, ਇਹਦੋਂ ਮਹੀਨਾ ਕੁ ਪਹਿਲਾਂ ਮੈਨੂੰ ਆਂਹਦਾ ਸੀ ਕਿ ਮੈਨੂੰ ਮਰਵਾ ਦੇਣਾ ਹੈ ਇਹਨਾਂ ਪੁਲਿਸ ਵਾਲਿਆਂ ਨੇ, ਮਾਰ ਦੇਣਾ ਮੈਨੂੰ ਜੇਲ੍ਹ ਦੇ ਵਿੱਚ, ਮੈਨੂੰ ਖਤਰਾ। ਤੇ ਮੈਂ ਉਹਨੂੰ ਆਖਿਆ ਸਗਾ ਮਾਂ ਪੁੱਤ, ਤੈਨੂੰ ਖਤਰਾ ਇਹ ਤਾਂ ਆਪਣੇ ਰਾਖੇ ਹੁੰਦੇ ਆ। ਹੁਣ ਮੈਂ ਗਿਆ ਇਟਲੀ, ਇਟਲੀ ਤੋਂ ਕੱਲ੍ਹ ਆਇਆ। ਮੇਰੇ ਬੱਚੇ ਦਾ ਪੌਣੇ ਚਾਰ ਵਜੇ ਮੈਨੂੰ ਫੋਨ ਆਇਆ, ਆ ਕੇ ਮੈਂ ਨਾਲ ਗੱਲ ਕੀਤੀ, ਮੈਂ ਪੁੱਤ ਸੁਣਾ ਕੀ ਹਾਲ ਆ? ਉਹ ਆਂਹਦਾ ਵੀ ਮੈਨੂੰ ਪੁਲਿਸ ਵਾਲੇ ਬਹੁਤ ਤੰਗ ਕਰਦੇ ਆ, ਐ ਕੁੱਟਦੇ ਮਾਰਦੇ ਆ, ਤੇ ਮੇਰਾ ਕੋਈ ਕਰੋ ਸਮਾਂ ਚਾਰ ਤਰੀਕ ਤੇਰੀ ਵੇਖ ਲਈਏ ਆਪਾਂ, ਚਾਰ ਤੋਂ ਬਾਅਦ ਜੋ ਤੂੰ ਆਖੇ ਫਿਰ ਉਹ ਕਰਨਾ ਪੈਂਦਾ ਵੀ ਕੋਈ ਤਰਲਾ ਮਿੰਨਤ ਕਰਕੇ ਜੇਲ੍ਹ ਬਦਲ ਦਿਆਂਗੇ। ਤੇ ਅੱਜ ਬਾਰਾਂ ਵਜੇ ਰਾਤ ਨੂੰ ਆਦੇ ਮੇਰੇ ਸਾਫੇ ਨਾਲ ਫਾਹ ਪਾਇਆ। ਜਿਹੜਾ ਸਾਫੇ ਨਾਲ ਫਾਹ ਪਾਇਆ, ਉਹ ਕੋਈ ਗੱਲ ਨਹੀਂ, ਰੱਸੀ ਨਾਲ ਪਾ ਕੇ ਸਾਰੀ ਧੌਣ ਵੱਢੀ ਪਈ ਆ, ਬਾਹਾਂ ਸਾਰੇ ਬਾਹਾਂ ਤੇ ਚੋਟਾਂ ਲੱਗੀਆਂ, ਲੱਕ ਵੀ ਸਾਰਾ ਜਿਹੜਾ ਉਹ ਕੁੱਟ ਕੁੱਟ ਕੇ ਨੀਲਾ ਕੀਤਾ ਪਿਆ। ਇਹ ਸਾਨੂੰ ਇਹ- ਇਹਦਾ ਆਪ ਦਿੱਲੀ ਪੁਲਿਸ ਦੇ ਨਾਲ ਰਲ ਕੇ ਐਨ ਆਈ ਏ ਦੇ ਨਾਲ ਇਹ ਕੰਮ ਜੋ ਕੀਤਾ, ਮੇਰੇ ਬੱਚੇ ਨੂੰ ਮੇਰਾ ਖਤਮ ਕੀਤਾ, ਇਹਨਾਂ ਰਲ ਮਿਲ ਕੇ ਐਨ ਆਈ ਏ ਨਾਲ ਕੀਤਾ।
ਵੇਖੋ ਜੀ, ਅਸੀਂ ਪੋਸਟਮਾਰਟਮ ਜਿਹੜਾ ਵਾ, ਇਹ ਸਾਨੂੰ ਆਂਹਦੇ ਵੀ ਸੰਗਰੂਰੋਂ ਪੋਸਟਮਾਰਟਮ ਹੋਊਗਾ ਡਾਕਟਰਾਂ ਦਾ ਬੋਰਡ ਬਹਿ ਕੇ। ਸਾਨੂੰ ਸੰਗਰੂਰ ਪੁਲਿਸ ਦੇ ਜੇਲ੍ਹ ਡਿਪਾਰਟਮੈਂਟ ਤੇ ਸਾਨੂੰ ਇਤਬਾਰ ਹੀ ਕੋਈ ਨਹੀਂ ਜੀ। ਅਸੀਂ ਇੱਥੋਂ ਪੋਸਟਮਾਰਟਮ ਕਰਾਉਣਾ ਨਹੀਂ ਚਾਹੁੰਦੇ। ਅਸੀਂ ਓਨਾ ਚਿਰ ਸਸਕਾਰ ਹੀ ਨਹੀਂ ਮੁੰਡੇ ਦਾ ਕਰਨਾ, ਅਸੀਂ ਉਹਦੀ ਸ਼ਨਾਖਤ ਤੇ ਸਾਈਨ ਹੀ ਨਹੀਂ ਕਰਦੇ ਜਿੰਨਾ ਚਿਰ ਜਿੰਨਾ ਚਿਰ ਤੱਕ ਜੇਲ੍ਹ ਸੁਪਰਡੈਂਟ ਤੇ ਪਰਚਾ ਨਹੀਂ ਦਰਜ ਇਹਨਾਂ ਤੇ ਹੁੰਦਾ ਜੇਲ੍ਹ ਵਿਭਾਗ ਵਾਲਿਆਂ ਤੇ। ਇਹ ਦੱਸਣ ਕਿ ਮੁੰਡੇ ਦੀ ਮੌਤ ਕਿੱਦਾਂ ਹੋਈ ਆ। ਇਹ ਕਹਿੰਦੇ ਆ ਜੀ ਮੁੰਡੇ ਨੇ ਫਾਹਾ ਲੈ ਕੇ ਅਹ, ਉਹਦੀ ਮੌਤ ਹੋ ਗਈ ਆ। ਪਨ- ਪਰਨੇ ਦੇ ਨਾਲ ਡੇਢ ਕੁਇੰਟਲ ਦੇ ਲਾਗੇ ਮੁੰਡੇ ਦਾ weight ਹੈ, ਇੱਕ ਸੌ ਵੀਹ ਪੱਚੀ ਕਿਲੋ ਦਾ ਉਹਦਾ weight ਹੈ, ਸਾਢੇ ਛੇ ਫੁੱਟ ਦੇ ਲਾਗੇ ਮੁੰਡਾ ਜਵਾਨ ਆ। ਦ- ਇਹ ਦੱਸਣ ਸਾਨੂੰ ਵੀ ਉਹ ਇਹ ਪੰਦਰਾਂ ਫੁੱਟ ਉੱਚਾ ਕਿੱਦਾਂ ਚੜ੍ਹ ਗਿਆ, ਭਾਰਾ ਸਰੀਰ ਉਹਦਾ, ਉਹ ਪੰਦਰਾਂ ਫੁੱਟ ਉੱਤੇ ਚੜ੍ਹ ਕੇ ਕਿੱਦਾਂ ਕਿਰਲੇ ਨਾਲ ਉਹਨੇ ਫਾਹਾ ਲੈ ਲਿਆ। ਉਹ ਗਰਿੱਲ ਨਾ ਵਿੰਗੀ ਹੋਈ ਜਿਹਦੇ ਜਿਹਦੇ ਨਾਲ ਲਮਕਾਇਆ ਹੋਇਆ? ਗਰਿੱਲ ਕਿੰਨੀ ਹੁੰਦੀ, ਪੱਤਰੀ ਦੀ ਗਰਿੱਲ ਹੁੰਦੀ ਆ, ਉਹ ਉਹ ਗਰਿੱਲ ਨਾ ਵਿੰਗੀ ਹੋਈ। ਦੂਜਾ ਨੰਬਰ, ਉਹਦੀਆਂ ਬਾਹਾਂ ਦੇ ਉਹਦੀਆਂ ਬਾਹਾਂ ਦੇ ਨਿਸ਼ਾਨ ਕਿੱਦਾਂ ਪੈ ਗਏ? ਉਹਨੂੰ ਰਗੜਾਂ ਕਿੱਦਾਂ ਵੱਜ ਗਈਆਂ? ਤੜਫਿਆ ਵੀ ਹੋਊਗਾ, ਤੜਫਿਆ ਵੀ। ਸਾਫੇ ਦੇ ਸਾਫੇ ਦਾ ਫਾਹ ਕਿੰਨਾ ਕੁ ਹੁੰਦਾ? ਸਾਫੇ ਦਾ ਫਾਹ ਕਿਤੇ ਰੱਸੀ ਵਾਂਗੂ ਥੋੜ੍ਹਾ ਖੁੱਭ ਜਾਂਦਾ ਵਾ। ਇਹ ਤਾਂ ਰੱਸ- ਰੱਸੀ ਵਾਂਗੂ ਖੁੱਭਿਆ ਜਾਂ ਤੇ ਪਟਾ ਚੜ੍ਹਾ ਕੇ ਫਾਹ ਲੈ ਲਿਆ। ਸਾਫਾ ਤੇ ਉਹਨੂੰ ਝੱਲ ਹੀ ਨਹੀਂ ਸਕਦਾ ਜਿੰਨਾ ਉਹਦਾ weight ਹੈ ਜੀ, ਜਿੱਡੀ ਦੂਰੋਂ ਲਮਕਿਆ। ਅਕਸਰ ਫਾਹ ਇਹ ਤਾਂ ਨਹੀਂ ਹੈਗਾ ਵੀ ਥਾਂ ਲਮਕ ਕੇ ਤੇ ਉਹ ਤੜਫਿਆ ਵੀ ਹੋਊਗਾ, ਉਹ ਤੜਫਿਆ, ਉਹ ਪੀਚਿਆ ਵੀ ਹੋਊਗਾ। ਸਾਡੇ ਨਾਲ ਧੱਕਾ ਹੋਣ ਡਿਆ, ਸ਼ਰੇਆਮ ਧੱਕਾ ਹੋਣ ਡਿਆ ਵਾ। ਮੁੰਡੇ ਨੂੰ ਮਾਰਿਆ ਗਿਆ ਜੇਲ੍ਹ ਦੇ ਵਿੱਚ, ਕੁੱਟ-ਕੁੱਟ ਕੇ ਮਾਰਿਆ ਗਿਆ ਵਾ। ਅਸੀਂ ਓਨਾ ਚਿਰ ਪੋਸਟਮਾਰਟਮ ਨਹੀਂ ਕਰਾਵਾਂਗੇ। ਸਾਡਾ ਪੋਸਟਮਾਰਟਮ ਪੀਜੀਆਈ ਚੰਡੀਗੜ੍ਹ ਤੋਂ ਹੋਵੇ ਜਾਂ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਹੋਵੇ। ਅਸੀਂ ਜਿਸ ਸੰਗਰੂਰ ਜ਼ਿਲ੍ਹੇ ਤੇ ਸਾਨੂੰ ਇਤਬਾਰ ਹੀ ਨਹੀਂ, ਇੱਥੇ ਡਾਕਟਰਾਂ ਨਾਲ ਮਿਲੀ ਭੁਗਤ ਕਰਕੇ ਸਾਡੀ ਰਿਪੋਰਟ ਗਲਤ ਬਣਾਉਣਗੇ। ਇਸ ਕਰਕੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਵੀ ਜੇ ਸਾਡਾ ਬੱਚਾ ਜੇਲ੍ਹ ਦੇ ਵਿੱਚ ਮਾਰ ਮਾਰ ਦਿੱਤਾ ਗਿਆ ਵਾ, ਇਹ ਇਹਨਾਂ ਦਾ ਉਸੇ ਤਰ੍ਹਾਂ ਹੋਵੇ ਜੋ ਕੁਝ। ਚਾਰ ਤਰੀਕ ਨੂੰ ਮੁੰਡੇ ਸਾਡੇ ਦੀ ਜ਼ਮਾਨਤ ਹੈ ਜੀ, ਆ ਜਿਹੜੀ ਚਾਰ ਤਰੀਕ ਆਉਣ ਵਾਲੀ ਆ ਪਰਸੋਂ।
ਸੱਤ ਸਾਲ ਮੁੰਡਾ ਜੇਲ੍ਹ 'ਚ ਰਹਿ ਗਿਆ ਤੇ ਚਾਰ ਤਰੀਕ ਨੂੰ ਜ਼ਮਾਨਤ ਤੇ ਦੋ ਦਿਨ ਪਹਿਲਾਂ ਉਹਦਾ ਕਤਲ ਕਰ ਦਿੱਤਾ, ਜੇਲ੍ਹ ਦੇ ਵਿੱਚ ਕਤਲ ਕੀਤਾ, ਰ- ਮਿਲੀ ਭੁਗਤਣਾ ਕਤਲ ਹੋਇਆ ਵਾ। ਬਿਲਕੁਲ ਸਾਡੇ ਨਾਲ ਧੱਕਾ ਹੋਣ ਡਿਆ ਜੀ। ਸਾਡੀ ਜਥੇਬੰਦੀਆਂ ਨੂੰ ਬੇਨਤੀ ਆ, ਸਾਡੀ ਮਦਦ ਕਰੋ, ਸਾਡੇ ਨਾਲ ਸਾਡੇ ਬੱਚੇ ਨੂੰ ਇਨਸਾਫ ਦਿਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ।
ਕਰ ਵੈਰ ਕਰ।